ਸ਼ਹਿਰ ਦੇ ਵਿੱਚ ਇੱਕ ਪਿੰਡ ਸੀਗਾ। ਪਿੰਡ ਦੇ ਵਿੱਚ ਇੱਕ ਮਹਿਲ ਸੀ ਨਾ, ਜਾਂਦੇ ਨਹੀਂ ਸੀ। ਲੋਕਾਂ ਨੂੰ ਇਹ ਸੀ ਵੀ ਉੱਥੇ ਕੋਈ ਰੂਹ। ਕਹਾਣੀ ਬਹੁਤ ਇੰਟਰਸਟਿੰਗ ਹੋਣ ਵਾਲੀ ਹੈ, ਕਹਾਣੀ ਪੂਰੀ ਸੁਣਿਓ। ਆ ਜਾਓ ਫਿਰ ਸੁਣਾਉਣੇ। ਇੱਕ ਦੇਸ਼ ਦੇ ਵਿੱਚ ਇੱਕ ਬਹੁਤ ਛੋਟਾ ਜਿਹਾ ਪਿੰਡ ਹੁੰਦਾ। ਪਿੰਡ ਦੇ ਵਿੱਚ ਲੋਕ ਜਿਹੜੇ ਹੁੰਦੇ ਆ, ਲੋਕ ਬਹੁਤ ਮਿਹਨਤੀ ਹੁੰਦੇ ਆ, ਲੋਕ ਬਹੁਤ ਸਾਫ਼ ਸਫਾਈ ਰੱਖਦੇ ਆ। ਇਸ ਕਰਕੇ ਪਿੰਡ ਵੀ ਬਹੁਤ ਜਿਹੜਾ ਸਾਫ਼ ਸਫਾਈ ਵਾਲਾ ਸੀ ਅਤੇ ਬਹੁਤ ਸੁੰਦਰ ਸੀ। ਉਸ ਪਿੰਡ ਦੇ ਵਿੱਚ ਇੱਕ ਮਹਿਲ ਹੁੰਦਾ। ਮਹਿਲ ਜਿਹੜਾ ਸਦੀਆਂ ਤੋਂ ਖਾਲੀ ਪਿਆ ਹੁੰਦਾ ਅਤੇ ਲੋਕ ਉਸ ਮਹਿਲ ਦੇ ਨੇੜੇ ਨਹੀਂ ਜਾਂਦੇ। ਲੋਕਾਂ ਨੂੰ ਇਹ ਹੁੰਦਾ ਵੀ ਉੱਥੇ ਕੋਈ ਰੂਹ ਵੱਸਦੀ ਹੈ, ਉੱਥੇ ਕਿਸੇ ਰੂਹ ਦਾ ਵਾਸ ਹੈਗਾ। ਇਸ ਕਰਕੇ ਲੋਕ ਉਸ ਜਿਹੜੇ ਮਹਿਲ ਦੇ ਨੇੜੇ ਜਾਂਦੇ ਹੀ ਨਹੀਂ, ਜਾਣ ਦੀ ਹਿੰਮਤ ਵੀ ਨਹੀਂ ਕਰਦੇ। ਉੱਥੋਂ ਦਾ ਹੀ ਇੱਕ ਨੌਜਵਾਨ, ਜਿਹੜੇ ਦੀ ਉਮਰ 22 ਕੁ ਸਾਲਾਂ ਦੀ ਹੁੰਦੀ ਹੈ, ਉਹ ਨੌਜਵਾਨ ਸੋਚਦਾ ਵੀ ਉਸ ਮਹਿਲ ਦੇ ਵਿੱਚ ਪਤਾ ਨਹੀਂ ਕੀ ਹੈ, ਲੋਕ ਕਿਉਂ ਡਰਦੇ ਨੇ, ਅਤੇ ਮੈਂ ਉਸ ਗੱਲ ਦਾ ਪਰਦਾ ਜਿਹੜਾ ਫਾਸ਼ ਕਰੂੰਗਾ ਅਤੇ ਮੈਂ ਉਸ ਮਹਿਲ ਦੇ ਵਿੱਚ ਅੱਜ ਰਾਤ ਨੂੰ ਜਾ ਕੇ ਦੇਖੂੰਗਾ ਵੀ ਉੱਥੇ ਹੁੰਦਾ ਕੀ ਹੈ। ਤਾਂ ਉਸ ਨੌਜਵਾਨ ਨੇ ਫੈਸਲਾ ਲਿਆ ਵੀ ਅੱਜ ਰਾਤ ਨੂੰ 12 ਕੁ ਵਜੇ ਮੈਂ ਉਸ ਮਹਿਲ ਦੇ ਅੰਦਰ ਜਾਊਂਗਾ ਅਤੇ ਜਾ ਕੇ ਦੇਖੂੰਗਾ। ਤਾਂ ਨੌਜਵਾਨ ਰਾਤ ਦੇ 12 ਵੱਜਦੇ ਆ। ਰਾਤ ਦੇ 12 ਵੱਜਣ ਦੇ ਨਾਲ ਹੀ ਜਦੋਂ ਚੰਦ ਦੀ ਰੋਸ਼ਨੀ ਮੱਧਮ ਜਿਹੀ ਹੁੰਦੀ ਹੈ ਅਤੇ ਰਾਤ ਨੂੰ ਉਸ ਮਹਿਲ ਦੇ ਵਿੱਚ ਵੜਦਾ ਅਤੇ ਆਪਦੇ ਪੈਰਾਂ ਦਾ ਖੜਕਾ ਸੁਣ ਕੇ, ਅਤੇ ਜਦੋਂ ਦਰਵਾਜ਼ੇ, ਹਵਾ ਚੱਲਦੀ ਹੁੰਦੀ ਹੈ, ਦਰਵਾਜ਼ੇ ਭਿੜਦੇ ਆ ਤਾਂ ਦਰਵਾਜ਼ਿਆਂ ਦਾ ਖੜਕਾ ਹੁੰਦਾ, ਤਾਂ ਨਾਲ ਦੀ ਨਾਲ ਉਹ ਡਰਦਾ ਵੀ ਹੈ। ਡਰਦਾ ਡਰਦਾ ਉਸ ਮਹਿਲ ਦੇ ਅੰਦਰ ਜਾ ਕੇ ਇੱਕ ਦਰਵਾਜ਼ਾ ਦੇਖਦਾ ਜੋ ਬੰਦ ਤਾਂ ਸੀਗਾ, ਪਰ ਉਹਦੇ ਉੱਤੇ ਲਿਖਿਆ ਸੀ, "ਜੋ ਕਰੋਗੇ ਉਹ ਭਰੋਗੇ।" ਉਸ ਨੌਜਵਾਨ ਨੇ ਉਹ ਲਿਖਿਆ ਹੋਇਆ ਪੜ੍ਹ ਕੇ ਉਸ ਦਰਵਾਜ਼ੇ ਨੂੰ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਖੋਲ੍ਹਿਆ, ਦਰਵਾਜ਼ਾ ਖੋਲ੍ਹਿਆ ਤਾਂ ਅੰਦਰ ਦੇਖਦਾ ਇੱਕ ਅਲਮਾਰੀ ਹੈ, ਅਲਮਾਰੀ ਦੇ ਉੱਪਰ ਇੱਕ ਡਾਇਰੀ ਪਈ ਹੈ। ਜਦੋਂ ਹੀ ਉਹ ਡਾਇਰੀ ਨੂੰ ਖੋਲ੍ਹਦਾ ਤਾਂ ਡਾਇਰੀ ਦੇ ਵਿੱਚ ਲਿਖਿਆ ਹੋਇਆ ਸੀ, ਜੋ ਵੀ ਇੱਥੇ ਆਪਣੀ ਕੋਈ ਖੁਆਇਸ਼ ਰੱਖਦਾ, ਉਸ ਦੀ ਖੁਆਇਸ਼ ਆ ਜਿਹੜੀ ਉਹ ਪੂਰੀ ਹੋ ਜਾਂਦੀ ਹੈ। ਤਾਂ ਉਸ ਨੌਜਵਾਨ ਨੇ ਵੀ ਸੋਚਿਆ ਵੀ ਚਲੋ ਆਪਾਂ ਇਹ ਵੀ ਅਜ਼ਮਾ ਕੇ ਦੇਖਦੇ ਹਾਂ। ਤਾਂ ਉਸ ਡਾਇਰੀ ਦੇ ਵਿੱਚ ਲਿਖ ਦਿੱਤਾ ਉਸ ਨੌਜਵਾਨ ਨੇ, ਮੈਂ ਨਾ ਪ੍ਰਸਿੱਧ ਹੋਣਾ ਚਾਹੁੰਦਾ ਹਾਂ। ਉਹਦੇ ਆਖਰ ਦੇ ਵਿੱਚ ਇੱਕ ਲਾਈਨ ਹੋਰ ਲਿਖੀ ਸੀ ਜੋ ਉਸ ਨੌਜਵਾਨ ਨੇ ਨਾ ਪੜ੍ਹੀ, ਕਾਹਲ ਦੇ ਵਿੱਚ ਆਪਣੀ ਖੁਆਇਸ਼ ਰੱਖ ਬੈਠਾ। ਤਾਂ ਉਸ ਲਾਈਨ ਦੇ ਵਿੱਚ ਲਿਖਿਆ ਸੀ ਕਿ ਇਸ ਦੀ ਕੀਮਤ ਲੱਗੇਗੀ, ਕੀਮਤ ਉਹ ਖੁਦ ਤੈਅ ਕਰੇਗੀ। ਤਾਂ ਇੰਨੇ ਨੂੰ ਇੱਕ ਉਸ ਡਾਇਰੀ ਦੇ ਵਿੱਚੋਂ ਚਮਕਦੀ ਹੋਈ ਚੀਜ਼ ਉੱਪਰ ਆਉਂਦੀ ਹੈ ਅਤੇ ਉਹ ਨੌਜਵਾਨ ਉਸ ਚੀਜ਼ ਨੂੰ ਦੇਖ ਕੇ ਬੇਹੋਸ਼ ਹੋ ਜਾਂਦਾ, ਧਰਤੀ 'ਤੇ ਡਿੱਗ ਪੈਂਦਾ। ਤਾਂ ਦੂਸਰੇ ਦਿਨ ਕੀ ਹੁੰਦਾ, ਉਸ ਦੀ ਲਾਸ਼ ਇੱਕ ਚੌਂਕ ਦੇ ਵਿੱਚ ਪਾਈ ਜਾਂਦੀ ਹੈ। ਉਹ ਚੌਂਕ ਦੇ ਵਿੱਚ ਲਾਸ਼ ਪਈ ਹੁੰਦੀ ਹੈ ਅਤੇ ਉਸ ਲਾਸ਼ ਦੀ, ਉਸ ਦੀ ਫੋਟੋ ਹਰ ਇੱਕ ਅਖਬਾਰ ਦੇ ਵਿੱਚ, ਹਰ ਇੱਕ ਟੀਵੀ ਚੈਨਲ 'ਤੇ ਚਲਾਈ ਜਾਂਦੀ ਹੈ। ਤਾਂ ਦੋਸਤੋ, ਉਹ ਪ੍ਰਸਿੱਧ ਤਾਂ ਹੋ ਗਿਆ ਸੀ, ਪਰ ਉਸ ਦੀ ਕੀਮਤ ਸੀਗੀ ਉਸ ਦੀ ਜ਼ਿੰਦਗੀ।
ਤਾਂ ਕਦੇ ਵੀ ਨਾ ਕਾਹਲ ਨਾ ਕਰਿਆ ਕਰੋ ਤੇ ਕੀਮਤ ਤੁਹਾਡੀ ਜ਼ਿੰਦਗੀ ਕੋਈ ਸਸਤੀ ਨਹੀਂ ਹੈਗੀ। ਸੋ ਧੰਨਵਾਦ ਜੀ। ਜੇ ਵੀਡੀਓ ਵਧੀਆ ਲੱਗੀ, ਕਹਾਣੀ ਵਧੀਆ ਲੱਗੀ, ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਪੇਜ ਤੇ ਜਾਂ YouTube channel ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ।